ਚੁਪਹਿਰਾ ਸਾਹਿਬ 'ਤੇ ਮੈਂ ਹੁਣੇ ਹੀ ਹਾਜ਼ਰ ਹੋਣ ਲੱਗਿਆ ਜੀ। ਬਹੁਤ ਵਧੀਆ ਲੱਗਦਾ ਵੀਰੇ, ਮਨ ਨੂੰ ਸ਼ਾਂਤੀ ਮਿਲਦੀ ਹੈ ਨਾ। ਅਤੇ ਅੱਜ ਦਾ ਦਿਨ ਬਾਕੀ ਚੀਜ਼ਾਂ ਨੂੰ ਪਰਹੇਜ਼ ਕਰਕੇ ਮੈਂ ਹਰ ਬੁੱਧਵਾਰ ਇੱਥੇ ਆਉਂਦਾ ਵੀਰੇ, ਹੈ ਨਾ। ਸਭ ਕੁਛ ਬਹੁਤ ਚੀਜ਼ਾਂ ਘਟਾਤੀਆਂ, ਹੈ ਨਾ, ਜਿਵੇਂ ਸ਼ੋਸ਼ੇਬਾਜ਼ੀਆਂ, ਅੱਜ ਕੱਲ੍ਹ ਪੈਸੇ ਫੂਕਣੇ ਲੋਕਾਂ ਨਾਲ ਜਾ ਜਾ ਕੇ, ਕੋਈ ਨਹੀਂ ਖੜ੍ਹਦਾ ਵੀਰੇ ਨਾਲ ਅੱਜ ਦਾ ਟਾਈਮ, ਹੈ ਨਾ। ਇਹਨਾਂ ਨਾਲ ਇਹਨਾਂ ਦੇ ਕੋਲ ਅਸੀਂ ਖਾਲੀ ਹੱਥ ਵੀ ਆਉਂਦੇ ਹਾਂ, ਪਰ ਅਸੀਂ ਭਰ ਕੇ ਹੀ ਜਾਈਦਾ ਝੋਲੀਆਂ, ਹੈ ਨਾ। ਅਤੇ ਅੱਜ ਦਾ ਦਿਨ ਸਾਡਾ ਪਰਿਵਾਰ ਇਕੱਠਾ ਵੱਡੀ ਗੱਲ ਆ ਨਾ। ਅਤੇ ਅਸੀਂ ਆਹ ਪਰਿਵਾਰ ਹੀ ਸਾਰਾ ਮਿਲ ਕੇ ਵੀਰੇ, ਜੋ ਵੀ ਜਿੰਨੇ ਕੁ ਜੋਗੇ ਹੈਗੇ ਆ ਬਾਬਾ ਦੀਪ ਸਿੰਘ ਦੀ ਵਜ੍ਹਾ ਨਾਲ, ਹੈ ਨਾ, ਥੋੜ੍ਹਾ ਉਹਨਾਂ ਕੁ ਜਿੰਨਾ ਕੁ ਹੋ ਸਕਦਾ ਉਹਨਾਂ ਕੁ ਲੰਗਰ ਲਾਈਦਾ ਅਸੀਂ, ਹੈ ਨਾ। ਪਹਿਲਾਂ ਕੁਛ ਵੀ ਨਹੀਂ ਕਰਦਾ ਸੀ ਨਾ, ਪਾਠ ਨਾ ਗੁਰਦੁਆਰਾ ਸਾਹਿਬ ਤਾਂ ਦੂਰ ਦੀ ਗੱਲ ਆ। ਹੁਣ ਜਦੋਂ ਦਾ ਮੈਂ ਇਹ ਚੀਜ਼ਾਂ ਨਾਲ ਜੁੜਿਆ, ਮੈਂ ਬਹੁਤ ਬਦਲਾਅ ਆ ਗਿਆ ਮੇਰੇ 'ਚ, ਹੈ ਨਾ। ਮੈਨੂੰ ਆਪ ਨੂੰ ਬਹੁਤ ਫੀਲ ਹੁੰਦਾ ਵੀ ਹਾਂ, ਮੈਂ ਚੇਂਜ ਹੋ ਗਿਆ।
ਹੂੰ।
ਬਾਕੀ ਬਹੁਤ ਉਹਨਾਂ ਦੀ ਅੱਜ ਮੇਰੇ 'ਤੇ ਮਿਹਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਹਾਂਜੀ,
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਹੋਏ ਨੂੰ?
ਮੈਨੂੰ ਬਾਬਾ ਜੀ ਹੋਈ ਚੱਲੇ ਡੇਢ ਸਾਲ ਦੇ ਕਰੀਬ। ਚੁਪਹਿਰਾ ਸਾਹਿਬ 'ਤੇ ਮੈਂ ਹੁਣੇ ਹੀ ਹਾਜ਼ਰ ਹੋਣ ਲੱਗਿਆ ਜੀ। ਬਹੁਤ ਵਧੀਆ ਲੱਗਦਾ ਵੀਰੇ, ਮਨ ਨੂੰ ਸ਼ਾਂਤੀ ਮਿਲਦੀ ਹੈ ਨਾ। ਅਤੇ ਅੱਜ ਦਾ ਦਿਨ ਬਾਕੀ ਚੀਜ਼ਾਂ ਨੂੰ ਪਰਹੇਜ਼ ਕਰਕੇ ਮੈਂ ਹਰ ਬੁੱਧਵਾਰ ਇੱਥੇ ਆਉਂਦਾ ਵੀਰੇ, ਹੈ ਨਾ। ਸਭ ਕੁਛ ਬਹੁਤ ਚੀਜ਼ਾਂ ਘਟਾਤੀਆਂ, ਹੈ ਨਾ, ਜਿਵੇਂ ਸ਼ੋਸ਼ੇਬਾਜ਼ੀਆਂ, ਅੱਜ ਕੱਲ੍ਹ ਪੈਸੇ ਫੂਕਣੇ ਲੋਕਾਂ ਨਾਲ ਜਾ ਜਾ ਕੇ, ਕੋਈ ਨਹੀਂ ਖੜ੍ਹਦਾ ਵੀਰੇ ਨਾਲ ਅੱਜ ਦਾ ਟਾਈਮ, ਹੈ ਨਾ। ਇਹਨਾਂ ਨਾਲ ਇਹਨਾਂ ਦੇ ਕੋਲ ਅਸੀਂ ਖਾਲੀ ਹੱਥ ਵੀ ਆਉਂਦੇ ਹਾਂ, ਪਰ ਅਸੀਂ ਭਰ ਕੇ ਹੀ ਜਾਈਦਾ ਝੋਲੀਆਂ, ਹੈ ਨਾ। ਅਤੇ ਅੱਜ ਦਾ ਦਿਨ ਸਾਡਾ ਪਰਿਵਾਰ ਇਕੱਠਾ ਵੱਡੀ ਗੱਲ ਆ ਨਾ। ਅਤੇ ਅਸੀਂ ਆਹ ਪਰਿਵਾਰ ਹੀ ਸਾਰਾ ਮਿਲ ਕੇ ਵੀਰੇ, ਜੋ ਵੀ ਜਿੰਨੇ ਕੁ ਜੋਗੇ ਹੈਗੇ ਆ ਬਾਬਾ ਦੀਪ ਸਿੰਘ ਦੀ ਵਜ੍ਹਾ ਨਾਲ, ਹੈ ਨਾ, ਥੋੜ੍ਹਾ ਉਹਨਾਂ ਕੁ ਜਿੰਨਾ ਕੁ ਹੋ ਸਕਦਾ ਉਹਨਾਂ ਕੁ ਲੰਗਰ ਲਾਈਦਾ ਅਸੀਂ, ਹੈ ਨਾ।
ਮਤਲਬ ਸਹੀ ਕਹਿੰਦੇ ਨੇ ਵੀ ਜਦੋਂ ਬੰਦਾ ਬਾਣੀ ਨਾਲ ਜੁੜਦਾ ਨਾ, ਤਾਂ ਉਹਦੇ ਜੀਵਨ 'ਚ ਠਹਿਰਾਅ ਬਹੁਤ ਆ ਜਾਂਦਾ।
ਅਤੇ ਹਾਂਜੀ ਹਾਂਜੀ ਜੀ, ਬਿਲਕੁਲ ਵੀਰੇ। ਮੈਂ ਵੀਰੇ ਆਪ ਪਹਿਲਾਂ ਕੁਛ ਵੀ ਨਹੀਂ ਕਰਦਾ ਸੀ ਨਾ, ਪਾਠ ਨਾ ਗੁਰਦੁਆਰਾ ਸਾਹਿਬ ਤਾਂ ਦੂਰ ਦੀ ਗੱਲ ਆ। ਹੁਣ ਜਦੋਂ ਦਾ ਮੈਂ ਇਹ ਚੀਜ਼ਾਂ ਨਾਲ ਜੁੜਿਆ, ਮੈਂ ਬਹੁਤ ਬਦਲਾਅ ਆ ਗਿਆ ਮੇਰੇ 'ਚ, ਹੈ ਨਾ। ਮੈਨੂੰ ਆਪ ਨੂੰ ਬਹੁਤ ਫੀਲ ਹੁੰਦਾ ਵੀ ਹਾਂ, ਮੈਂ ਚੇਂਜ ਹੋ ਗਿਆ।
ਹੂੰ।
ਬਾਕੀ ਬਹੁਤ ਉਹਨਾਂ ਦੀ ਅੱਜ ਮੇਰੇ 'ਤੇ ਮਿਹਰ ਆ। ਕੋਈ ਚੀਜ਼ ਹੈ ਨਹੀਂ ਐਸੀ ਜੀ ਮੈਂ ਨਾ ਕਰ ਸਕਾਂ, ਹੈ ਨਾ। ਅਤੇ ਮੈਨੂੰ ਵਧੀਆ ਲੱਗਦਾ ਜੋ ਉਹਨਾਂ ਨਾਲ ਜੁੜ ਕੇ।
ਕੁਛ ਮੰਗਿਆ ਹੋਵੇ ਬਾਬਾ ਜੀ ਤੋਂ ਤਾਂ ਬਾਬਾ ਜੀ ਨੇ ਪੂਰਾ ਕੀਤਾ।
ਮੰਗਣ ਦੀ ਲੋੜ ਹੀ ਨਹੀਂ ਪੈਂਦੀ ਵੀਰੇ, ਨਹੀਂ ਪੈਂਦੀ ਲੋੜ, ਹੈ ਨਾ।
ਹੂੰ।
ਬਾਕੀ ਹਾਂ, ਕਈ ਵਾਰ ਐਸਾ ਸਮਾਂ ਆ ਜਾਂਦਾ ਮੰਗਣਾ ਵੀ ਪੈਂਦਾ, ਹੈ ਨਾ, ਪਰ ਮੈਨੂੰ ਹਜੇ ਤੱਕ ਆ- ਆਇਆ ਨਹੀਂ ਉਹ ਸਮਾਂ।
ਐਨੀ ਕਿਰਪਾ ਹੈ ਵੀ ਪਹਿਲਾਂ ਹੀ ਬਿਨਾਂ ਮੰਗਿਆ ਹੀ ਸਭ ਕੁਝ।
ਹਾਂ, ਇੰਨੀ ਕਿਰਪਾ ਵੀਰੇ, ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਸੰਗਤਾਂ ਨੂੰ ਵੀ ਕਹਿਣਾ ਚਾਹੂੰਗਾ ਜਿਹੜੇ ਘਰ ਬੈਠੇ ਦਰਸ਼ਨ।
ਸੰਗਤਾਂ ਨੂੰ ਵੀਰੇ ਆਓ ਇੱਥੇ, ਹੈ ਨਾ, ਹਾਜ਼ਰ ਹੋਈਏ ਆਪਾਂ ਇਹਨਾਂ ਦੇ ਨਾਲ। ਆਪਾਂ ਹੋਰ ਵੀ ਚੀਜ਼ਾਂ ਕਈ ਆਪਾਂ ਦੁਨੀਆਂਦਾਰੀ ਵੀ ਦੇਖੀ ਹੈ ਵੀ ਜਿੱਦਾਂ ਵੀਰੇ ਅੱਜ ਕੱਲ੍ਹ, ਹੈ ਨਾ, ਮ- ਸਮਾਂ ਬਹੁਤ ਖਰਾਬ ਆ, ਹੈ ਨਾ।
ਬਿਲਕੁਲ।
ਅਤੇ ਇਹ ਚੀਜ਼ਾਂ ਨਾਲ ਜੁੜ ਕੇ ਆਪਾਂ ਨੂੰ ਉਹ ਚੀਜ਼ਾਂ ਨਾਲ ਲੜਨ ਦੀ ਸ਼ਕਤੀ ਮਿਲਦੀ ਹੈ, ਹੈ ਨਾ। ਅਤੇ ਚੰਗਿਆਈਆਂ ਨਾਲ ਚੰਗੇ ਰਾਹ ਵੱਲ ਤੁਰੀਏ, ਬੁਰਿਆਂ ਤੋਂ ਦੂਰ ਕਰੀਏ, ਹੈ ਨਾ। ਆਪਾਂ ਨੇ ਆਪਣੀ ਜਨਰੇਸ਼ਨ ਆਉਣ ਵਾਲੀ ਹੈ ਜਿਹੜੀ, ਬਹੁਤ ਬੁਰਾ ਹਾਲ ਹੋ ਰਿਹਾ ਵਾ ਨਾ, ਉਹਨਾਂ ਨੂੰ ਮੋਟਿਵ ਕਰੀਏ ਵੀ ਇਹ ਚੀਜ਼ਾਂ ਨਾਲ ਬਹੁਤ ਫਰਕ ਪੈਂਦਾ ਇਹ ਚੀਜ਼ਾਂ ਨਾਲ, ਹੈ ਨਾ।
ਹੂੰ। ਬਾਣੀ ਨਾਲ ਜੁੜ।
ਹਾਂ, ਬਿਲਕੁਲ ਬਿਲਕੁਲ, ਬਾਣੀ ਨਾਲ ਜੋੜੀਏ। ਅਤੇ ਬਾਕੀ ਬਾਕੀ ਤੁਹਾਨੂੰ ਪਤਾ ਹੀ ਹੈ।
ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।